ਆਹ ਅਰਦਾਸ ਦੇ ਰਾਹੀਂ ਤੁਸੀਂ ਜਦੋਂ ਅ, ਮੈਂ ਕਿਹਾ ਅਰਦਾਸ ਦੋ ਚ ਹੈ ਕਿ ਵਿਦੇਸ਼ 'ਚ ਰਹਿੰਦੇ ਲੋਕਾਂ ਦੀ ਹਾਲਾਤ ਨੂੰ ਬਿਆਨ ਕੀਤਾ ਹੈ।
ਜੀ ਜੀ, ਬਿਲਕੁਲ ਬਿਲਕੁਲ
ਮੈਂ ਕੈਨੇਡਾ ਹੀ ਸੀ ਉਦੋਂ ਤੇ ਮੈਨੂੰ ਲੱਗਦਾ ਕਿ ਮੌਕੇ ਦੀ ਸੱਟ ਸੀ ਬਹੁਤ,
ਸਰ, ਉਹ ਜਨਰੇਸ਼ਨ ਦੀ ਕਹਾਣੀ ਹੈ। ਉਹ ਕਹਾਣੀ ਤੁਸੀਂ ਇਹੋ ਜਿਹੀ ਫਿਲਮ ਹੈ, ਉਹਨੂੰ ਮਿਊਟ ਵੀ ਕਰ ਦੋ ਨਾ, ਉਹਨੂੰ ਐਂ ਤੁਸੀਂ ਕਹਿ ਸਕਦੇ ਵੀ ਕਿਹੜੀ ਭਾਸ਼ਾ ਦੀ ਫਿਲਮ ਹੈ।
ਔਰ ਬੜੇ ਘਰਾਂ ਦੇ ਰਾਜ਼ੀਨਾਮੇ ਹੋ ਗਏ, ਬੜੇ ਲੋਕਾਂ ਨੂੰ ਆਪਣੇ ਆਪ ਸਮਝ ਆ ਗਈ।
ਹੋ ਗਏ, ਆਪਣੇ ਆਪ ਸਮਝ ਆ ਗਈ।
ਅਰਦਾਸ ਕਰਾਂ ਦਾ ਅ, ਤੁਹਾਡੇ ਤੇ ਨਿੱਜੀ ਤੌਰ ਤੇ ਕੀ ਪ੍ਰਭਾਵ ਪਿਆ? ਕਿਉਂਕਿ ਜੀਵਨ ਤੋਂ ਬਹੁਤ ਸਾਰੇ ਲੋਕਾਂ ਨੇ ਉਹ 'ਚ ਕਈ ਗੱਲਾਂ ਸਿੱਖੀਆਂ ਵੀ, ਕਈਆਂ ਨੇ ਆਪਣੇ ਆਪ ਤੇ ਕਰੈਕਸ਼ਨਸ ਕੀਤੀਆਂ, ਪਰ ਮਲਕੀਤ ਰੌਣੀ ਤੇ ਉਹਦਾ ਨਿੱਜੀ ਤੌਰ ਤੇ ਕੀ ਪ੍ਰਭਾਵ ਹੈ?
ਸਰ, ਮੇਰੇ ਤੇ ਉਸ ਫਿਲਮ ਦਾ ਬਹੁਤ ਵੱਡਾ ਪ੍ਰਭਾਵ ਰਿਹਾ, ਕਿਉਂਕਿ ਉਹ ਫਿਲਮ ਦਾ ਸੈਂਟਰ ਕਰੈਕਟਰ ਮੈਂ ਸੀਗਾ, ਮੇਰੇ ਆਲੇ ਦੁਆਲੇ ਫਿਲਮ ਘੁੰਮਦੀ ਸੀਗੀ।
ਬਿਲਕੁਲ
ਅਸੀਂ ਤਿੰਨ ਬੰਦੇ ਜਿਹੜੇ, ਸਰਦਾਰ ਸੋਹੀ ਭਾਜੀ ਬਹੁਤ ਸੀਨੀਅਰ ਨੇ ਸਾਡੇ, ਰਾਣਾ ਜੰਗ ਬਹਾਦਰ ਜੀ ਸਾਡੇ ਸੀਨੀਅਰ ਨੇ, ਤੇ ਤੀਜਾ ਬੰਦਾ ਉਹਨਾਂ ਦੇ ਨਾਲ ਮੈਂ ਸੀਗਾ। ਉਹ ਤਿੰਨ ਬੰਦਿਆਂ ਦੀ ਜਿਹੜੀ ਕਹਾਣੀ ਹੈ ਭਾਜੀ, ਮੈਨੂੰ ਇੰਨੀ ਗੱਲ ਪਤਾ ਲੱਗੀ ਕਿ ਜ਼ਿੰਦਗੀ ਜਿਵੇਂ ਜਿਵੇਂ ਸਮਾਂ ਤੇਜ਼ੀ ਨਾਲ ਵੱਧ ਰਿਹਾ ਨਾ, ਤੁਹਾਨੂੰ ਸਮੇਂ ਨਾਲ ਬਦਲਣਾ ਸੀਗਾ, ਸਮੇਂ ਨਾਲ ਚੇਂਜ ਹੋਣਾ ਸੀਗਾ। ਉਹ ਬੇਸਿਕ ਫਿਲਮ ਹੈਗੀ ਜਨਰੇਸ਼ਨ ਗੈਪ ਦੀ, ਕਿ ਸਾਡਾ ਸਾਡੀ ਪੀੜ੍ਹੀ ਦਾ ਤੇ ਨਵੀਂ ਪੀੜ੍ਹੀ ਦਾ ਜਨਰੇਸ਼ਨ ਗੈਪ ਕਿਵੇਂ ਵਧਿਆ।
ਜੀ।
ਅਸੀਂ ਬੱਚਿਆਂ ਨੂੰ ਸਮਝਿਆ ਹੀ ਨਹੀਂ ਹੈਗਾ ਜੀ। ਅਸੀਂ ਬੱਚਿਆਂ ਤੋਂ ਉਹ ਚੀਜ਼ਾਂ ਅੱਜ ਮੰਗ ਰਹੇ ਹਾਂ ਜਿਹੜੀਆਂ ਬੱਚਿਆਂ ਨੂੰ ਕਦੇ ਫੜਾਈਆਂ ਨਹੀਂ। ਅਸੀਂ ਬੱਚਿਆਂ ਤੋਂ ਉਹ ਸਵਾਲ ਦਾ ਉੱਤਰ ਪੁੱਛ ਰਹੇ ਹਾਂ ਜਿਹੜਾ ਦੱਸੇ ਨਹੀਂ ਕਦੇ ਉਹਨਾਂ ਨੂੰ। ਬੱਚੇ ਕਨਫਿਊਜ਼ ਨੇ, ਯਾਰ ਆਹ ਗੱਲ ਮੈਨੂੰ ਮੰਮੀ ਡੈਡੀ ਨੇ ਦੱਸੀ ਹੈ ਨਹੀਂ ਕਦੇ, ਮੈਂ ਤਾਂ ਪੁੱਛੀ ਜਾਂਦਾ ਇਹ।
ਉਸ ਫਿਲਮ ਤੋਂ ਪਹਿਲਾਂ ਤੁਹਾਡਾ ਵੀ ਆਪਣੇ ਪਰਿਵਾਰ 'ਚ ਬੱਚਿਆਂ ਨਾਲ ਬਿਹੇਵੀਅਰ ਇਹੀ ਸੀ?
ਬਿਲਕੁਲ ਸੀ ਸਰ।
ਚੇਂਜ ਹੋਇਆ ਬਾਅਦ 'ਚ?
ਭਾਜੀ, ਮੈਨੂੰ ਲੱਗਦਾ ਸੀ ਵੀ ਜਿੰਨੀਆਂ ਗੱਲਾਂ ਮੈਨੂੰ ਪਤਾ ਬੱਚਿਆਂ ਨੂੰ ਤਾਂ ਪਤਾ ਹੀ ਨਹੀਂ, ਵੀ ਸੁਣੋ ਇਹ ਤੁਸੀਂ ਸੁਣਦੇ ਕਿਉਂ ਨਹੀਂ, ਇਹੀ ਬਿਹੇਵੀਅਰ ਸੀ।
ਅੱਛਾ।
ਪਰ ਜਦੋਂ ਜਿਵੇਂ ਜਿਵੇਂ ਉਹ ਕਰੈਕਟਰ ਕਰਦੇ ਕਿ ਮੈਨੂੰ ਪਤਾ ਲੱਗਿਆ ਯਾਰ ਅਸੀਂ ਤਾਂ ਜ਼ਿੰਦਗੀ ਬਹੁਤ ਬੇਵਕੂਫ ਤਰੀਕੇ ਨਾਲ ਜਿਉ ਰਹੇ ਹਾਂ, ਜ਼ਿੰਦਗੀ ਜਿਉਣਾ ਗਲਤ ਹੈ, ਇਹ ਸਾਡਾ ਸਟਾਈਲ ਹੀ ਠੀਕ ਨਹੀਂ ਹੈਗਾ।
ਹੂੰ।
ਸਾਡੇ ਤੇ ਐਨ ਧੱਕਾ ਸਟਾਈਲ ਸੀਗਾ ਪੂਰਾ, ਵੀ ਆਹ ਗੱਲ ਮੈਨੂੰ ਪਤਾ, ਤੂੰ ਬਸ ਐਂ ਕਰਨੀ ਹੈ। ਸਾਹਮਣੇ ਵਾਲਾ ਜੇ ਇਹ ਵੀ ਕਹਿੰਦਾ ਸੀ ਨਾ ਵੀ ਨਹੀਂ ਨਹੀਂ ਮੇਰੀ ਵੀ ਸੁਣ, ਐਂ ਵੀ ਹੋ ਸਕਦੀ ਹੈ, ਉਹ ਕਹਿੰਦਾ ਨਹੀਂ ਬਸ ਸੁਣਨੀ ਨਹੀਂ ਹੈਗੀ, ਤੂੰ ਬਸ ਐਂ ਕਰ। ਪਹਿਲਾਂ ਕਹਿੰਦਾ ਠੀਕ ਹੈ ਜੀ, ਤੁਸੀਂ ਉਮਰ 'ਚ ਵੱਡੇ ਹੋ। ਮਤਲਬ ਆਹੀ ਗੱਲ ਜਚਾਈ ਗਈ ਵੀ ਮੈਂ ਉਮਰ 'ਚ ਵੱਡਾ ਕੌਣ, ਮੈਂ ਕਿ ਤੂੰ?
<laughs>
ਅਸੀਂ ਕਹਿੰਦੇ ਅਸੀਂ ਤੁਹਾਨੂੰ ਜੰਮਿਆ ਕਿ ਤੁਸੀਂ ਸਾਨੂੰ ਜੰਮਿਆ? ਇੱਕ ਬਹੁਤ ਪੱਕਾ ਡਾਇਲੋਗ ਘਰਦਿਆਂ ਦਾ, ਉਹ ਤੂੰ ਸਾਨੂੰ ਸਿਖਾਏਗਾ।
ਕਈ ਬੰਦੇ ਵੀ ਕਹਿੰਦੇ ਆ ਵੀ ਸਿਨੇਮੇ ਤੇ ਗੱਲ ਕਰਨੀ ਬੜੀ ਆਸਾਨ ਆ ਔਰ ਹਕੀਕਤ 'ਚ ਇਹਦਾ ਧਾਰਨੀ ਹੋਣਾ ਬੜਾ ਔਖਾ ਹੈ। ਤੁਸੀਂ ਕੁਝ ਉਦਾਹਰਨਾਂ ਦੇ ਕੇ ਇਸ ਗੱਲ ਨੂੰ ਤਫਸੀਲ ਕਰ ਸਕਦੇ ਹੋ ਕਿ ਯਾਰ ਆਹ ਗੱਲਾਂ ਐ ਸੀ ਜਿਹੜੀਆਂ ਮੈਂ ਬੋਲੀਆਂ ਜਾਂ ਮੈਨੂੰ ਕਿਰਦਾਰ ਦੇ ਤੌਰ ਤੇ ਮਿਲੀਆਂ ਤੇ ਮੈਂ ਨਿੱਜੀ ਕਿਰਦਾਰ ਤੇ ਵੀ ਲਿਆਉਣ ਦੀ ਕੋਸ਼ਿਸ਼ ਕੀਤੀ?
ਭਾਜੀ ਬਿਲਕੁਲ ਕਰ ਸਕਦੇ ਹਾਂ। ਅਸਲ 'ਚ ਕੀ ਮੁੱਦਾ ਹੁੰਦਾ ਹੈ ਕਿ ਜਿਹੜੀਆਂ ਚੀਜ਼ਾਂ ਮੈਂ ਬਚਪਨ ਤੋਂ ਕਰਦਾ ਹਾਂ ਨਾ, ਉਹ ਮੇਰੀ ਹੈਬਿਟਸ ਨੇ, ਮੇਰੀ ਆਦਤ ਹੈ। ਆਦਤ ਬਦਲਣੀ ਔਖੀ ਹੈ। ਇਸ ਕਰਕੇ ਸਾਨੂੰ ਲੱਗਦਾ ਵੀ ਨਹੀਂ ਸਿਨੇਮੇ ਤੋਂ ਹੀ ਮਾਰੀ ਜਾਂਦੇ ਗੱਲਾਂ ਜੀ, ਕਿਤਾਬਾਂ 'ਚ ਲਿਖਣੀਆਂ ਬਹੁਤ ਸੌਖੀਆਂ ਨੇ। ਭਾਜੀ ਇੱਕ ਵਾਰ ਅਪਣਾ ਕੇ ਤਾਂ ਦੇਖੋ ਤੁਸੀਂ ਜ਼ਿੰਦਗੀ 'ਚ, ਜਦੋਂ ਤੁਸੀਂ ਅਪਣਾਈਆਂ ਤੁਹਾਨੂੰ ਉਦੋਂ ਪਤਾ ਲੱਗਿਆ ਵੀ ਜ਼ਿੰਦਗੀ ਕਿੰਨੀ ਸੋਹਣੀ ਹੈ। ਭਾਜੀ ਜਿਹੜੀ ਗੱਲ ਮੈਨੂੰ ਪੂਰੀ ਨਹੀਂ ਪਤਾ, ਆਪਣੇ ਬੰਦੇ ਗੱਲ ਨਹੀਂ ਕਰਦੇ। ਹੁਣ ਜਿਵੇਂ ਕਿਸੇ ਨੇ ਗੱਲ ਸੁਣਾਉਣੀ ਹੈ, ਸੋਢੀ ਸਾਹਿਬ ਤੁਹਾਨੂੰ ਤਾਂ ਪਤਾ ਹੀ ਹੈ, ਕਹਿੰਦੇ ਯਾਰ ਕਿਹੜੀ ਗੱਲ ਕਰਨ ਲੱਗੇ ਮੈਨੂੰ ਤਾਂ ਐ ਨਹੀਂ ਪਤਾ।
<laughs> ਕਿਹੜੀ ਗੱਲ ਕਰਨ ਲੱਗੇ ਆ?
ਉਹ ਬੰਦਾ ਸ਼ਰਮ ਸ਼ਰਮ ਚੁੱਪ ਕਰ ਜਾਂਦਾ, ਕਹਿੰਦਾ ਭਾਈ ਮੈਨੂੰ ਨਹੀਂ ਪਤਾ, ਤੂੰ ਜਿਹੜੀ ਗੱਲ ਦੱਸਣ ਲੱਗਾ ਉਹ ਦੱਸ। ਸੋ ਇਸ ਕਰਕੇ ਮੈਂ ਇਸ ਗੱਲ ਦੀਆਂ ਬਹੁਤ ਸਾਰੀਆਂ ਉਦਾਹਰਨਾਂ ਦੇ ਸਕਦਾ ਵੀ ਜ਼ਿੰਦਗੀ ਦੇ ਵਿੱਚ ਜੇ ਤੁਸੀਂ ਚੰਗੀ ਗੱਲ ਕਿਸੇ ਦੀ ਸੁਣਦੇ ਹੋ, ਕਿਸੇ ਦੀ ਗੱਲ ਮੰਨਦੇ ਹੋ, ਤਾਂ ਜ਼ਿੰਦਗੀ ਸੱਚੀ ਸੋਹਣੀ ਹੁੰਦੀ ਹੈ।